ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਰੋਲ ਕੰਪਨੀ ਦਾ ਮੈਗਮਾ ਮਲਟੀ ਪ੍ਰਪੋਜ਼ਲ ਗਿਫਟ ਸੈੱਟ ਹੈ। ਯਾਨੀ ਕਿ ਇਹ ਆ ਜਾਂਦੀ ਕੈਂਡੀ ਆ ਜਾਂਦੀ ਹੈ four in one, four in one candy ਆਏਗੀ ਭੁਜੀਆ ਬਿਸਕੁਟ ਪਾਉਣ ਵਾਸਤੇ, ਏਅਰ ਟਾਈਟ ਆਏਗੀ। ਆਹ ਦੇਖੋ, ਆਹ ਚੀਜ਼ ਆਏਗੀ। ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ, ਪਿਓਰ ਗੋਲਡ ਪਲਾਸਟਿਕ ਦੇ ਵਿੱਚ ਆ, ਅਨਬ੍ਰੇਕੇਬਲ ਆ ਜਾਂਦੀ ਆ, ਫੋਰ ਇਨ ਵਨ ਆ ਜਾਂਦੀ ਆ, ਏਅਰ ਟਾਈਟ ਆ, ਵਧੀਆ ਕੁਆਲਿਟੀ ਹੈ। ਆਹ ਦੇਖੋ, ਡਿਜ਼ਾਈਨ ਦੇਖੋ, ਉੱਪਰ ਯਾਨੀ ਕਿ ਗੋਲਡ ਗੋਲਡ ਦਾ ਵਰਕ ਹੋਇਆ ਦਾ। ਇਹਦੇ ਸਾਈਡਾਂ ਤੇ ਵੀ ਇਸੇ ਤਰ੍ਹਾਂ ਹੀ, ਟਰੇ ਦੇ ਉੱਤੇ ਵੀ ਚਾਰੇ ਪਾਸੇ ਆ ਜਾਂਦਾ ਟਰੇ ਦੇ। ਦੇਖੋ, ਇਹਦੇ ਉੱਪਰ ਹੈਂਡਲਾਂ ਤੇ ਵੀ ਇਸ ਤਰ੍ਹਾਂ ਹੀ ਗੋਲਡ ਦਾ ਆ ਜਾਂਦਾ, ਵਰਕ ਆ ਜਾਂਦਾ। ਇੱਕ ਇਹ 'ਚ ਡਿਜ਼ਾਈਨ ਇਹ ਆਏਗਾ ਤੇ ਇੱਕ ਇਹਦੇ ਵਿੱਚ ਆਏਗਾ ਆਪਣੇ ਕੋਲ ਮੈਜਸਟਿਕ ਆ ਜਾਂਦਾ ਮਲਟੀਪਰਪੋਜ਼ ਗਿਫਟ ਸੈੱਟ। ਇਹਦੇ ਵਿੱਚ ਆਹ ਡਿਜ਼ਾਈਨ ਆਏਗਾ ਆਪਣੇ ਕੋਲ। ਆਹ ਦੇਖੋ ਜੀ, ਆਹ ਚੀਜ਼ ਆਏਗੀ, ਉਹ ਗੋਲਡ ਦੇ ਵਿੱਚ ਆ ਜਾਣੀ ਹੈ। ਇਹ ਵੀ ਫੋਰ ਇਨ ਵਨ ਹੈ, ਦਿਖਣ ਵਾਲੀ ਆਈਟਮ ਹੈ, ਏਅਰ ਟਾਈਟ ਹੈ। ਆਹ ਦੇਖੋ, ਜਾਣੀ ਕਿ ਹੈ ਪਲਾਸਟਿਕ ਆ, ਵੇਖਣ 'ਚ ਸ਼ੀਸ਼ੇ ਟਾਈਪ ਲੱਗਦਾ, ਵਧੀਆ ਕੁਆਲਿਟੀ। ਡਿਜ਼ਾਈਨ ਵੇਖੋ ਕਿਹੜਾ ਸ਼ਾਨਦਾਰ। ਆਹ ਚੀਜ਼ ਹੈ, ਏਅਰ ਟਾਈਟ ਹੈ। ਇਹ 'ਚ ਦੋ ਡਿਜ਼ਾਈਨ ਆਉਂਦੇ ਆ, ਬਾਕੀ ਹੋਰ ਵੀ ਇਹਨਾਂ 'ਚ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਆ ਜਾਂਦੀ ਹੈ। ਇਹ 'ਚ ਇੱਕ ਆਹ ਡਿਜ਼ਾਈਨ ਹੈ, ਇੱਕ ਆਹ ਡਿਜ਼ਾਈਨ। ਇਹ ਗੋਲਡ ਵਾਲਾ ਆ ਜਾਏਗਾ, ਆਹ ਦੂਸਰਾ ਆ ਜਾਏਗੀ ਸ਼ੇਡ। ਦੋਨੇ ਡਿਜ਼ਾਈਨ ਬਹੁਤ ਪਿਆਰੇ ਨੇ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਫਿਰ ਮਿਲਨੇ ਕਿਸੇ ਨਵੀਂ ਵੀਡੀਓ 'ਚ ਨਵੀਂ ਆਈਟਮ ਦੇ ਨਾਲ। ਆਹ ਦੇਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ।